ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਸਤਿਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਕੀ ਆ? ਹਰੀ ਦਾ ਨਾਮ ਜਪਣਾ, ਨਿਰਮਲ ਕਰਮ ਕਰਨੇ ਸਭ ਤੋਂ ਉੱਤਮ ਸ੍ਰੇਸ਼ਟ ਧਰਮ ਹੈਗਾ। ਅੱਛਾ, ਜਿਹੜਾ ਹਿੰਦੂ, ਮੁਸਲਮਾਨ, ਸਿੱਖ ਅਤੇ ਈਸਾਈ ਆ, ਇਹ ਧਰਮ ਨਹੀਂ, ਇਹ ਪੰਥ ਹੈ। ਪੰਥ, ਪੰਥ ਦਾ ਮਤਲਬ ਰਸਤਾ। ਅੱਛਾ, ਜਿਹੜਾ ਇੰਗਲਿਸ਼ ਦਾ ਪਾਥ ਸ਼ਬਦ ਹੈਗਾ ਨਾ, PATH, path ਸ਼ਬਦ, ਉਹ ਪੰਥ ਵਿੱਚੋਂ ਨਿਕਲਿਆ। ਪੰਥ ਦਾ ਮਤਲਬ ਰਸਤਾ, ਵੇ, ਤੇ ਪਾਥ ਦਾ ਮਤਲਬ ਵੀ ਰਸਤਾ ਹੈਗਾ। ਇਹ ਉਹਦੇ ਵਿੱਚੋਂ ਨਿਕਲਿਆ, ਪੰਥ ਸ਼ਬਦ ਦੇ ਵਿੱਚੋਂ ਨਿਕਲਿਆ। ਇਹ ਸਾਰੇ ਦੁਨੀਆ ਦੇ ਉੱਤੇ ਰਸਤੇ ਨੇ। ਇਹਨਾਂ ਰਸਤਿਆਂ ਦੇ ਵਿੱਚ ਚੱਲ ਕੇ ਅਸੀਂ ਧਰਮੀ ਬਣਨਾ ਵਾ। ਧਰਮੀ ਕਿਵੇਂ ਬਣਦਾ? ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਹਿੰਦੂ ਵੀ ਬਣ ਸਕਦਾ, ਮੁਸਲਮਾਨ ਵੀ ਬਣ ਸਕਦਾ, ਸਿੱਖ ਵੀ ਬਣ ਸਕਦਾ, ਈਸਾਈ, ਬੋਧੀ, ਜੈਨੀ, ਜਿਹੜਾ ਉਹ ਤਾਂ ਬਣ ਸਕਦਾ, ਉਹ ਸਰਬ ਧਰਮ ਹੈ ਸ੍ਰੇਸ਼ਟ ਧਰਮ ਵਾਲੇ ਨੁਕਤੇ ਨੂੰ ਸਮਝਦਾ, ਜਿਹੜਾ ਉਹਦਾ ਨਾਮ ਜਪਦਾ ਤੇ ਨਿਰਮਲ ਕਰਮ ਗ੍ਰਹਿਣ ਕਰਦਾ। ਜਿਹਦੇ ਨਿਰਮਲ ਕਰਮ ਹੋ ਜਾਂਦੇ, ਉਹ ਜੀ ਧਰਮ ਕਮਾ ਰਿਹਾ, ਉਹ ਧਰਮੀ ਹੋ ਜਾਂਦਾ ਹੈ। ਨਹੀਂ ਤੇ ਸਿਰ ਤੇ ਦਮਾਲੇ ਬੰਨ੍ਹ ਲਓ, ਸਿਰ ਤੇ ਧੋਤੀਆਂ ਤੇ ਜਨੇਊ ਪਾ ਲਓ, ਤਿਲਕ ਲਾ ਲਓ, ਜੋ ਕੋ ਮਰਜ਼ੀ ਕਰ ਲਓ। ਅਸੀਂ ਰੋਜ਼ ਆ ਕੇ ਇੱਥੇ ਕਹੀ ਜਾਈਏ ਜੀ ਮੈਂ ਜੀ ਸਤਿਗੁਰੂ ਰਵਿਦਾਸ ਦਾ ਅਨੁਯਾਈ ਹੈਗਾ ਵਾਂ, ਜੇਕਰ ਉਹਨਾਂ ਦੇ ਸ਼ਬਦ ਦੇ ਉੱਤੇ ਪਹਿਰਾ ਨਹੀਂ ਦਿੰਦਾ ਤੇ ਨਹੀਂ, ਇਹ ਪਖੰਡ ਹੈਗਾ ਜੀ। ਇਹ ਹਰ ਇੱਕ ਧਰਮ ਦੇ ਬੰਦੇ ਨਾਲ ਸੰਬੰਧ ਇਹ ਗੱਲ ਰੱਖਦੀ ਹੈ, ਉਹਦੇ ਤੇ ਲਾਗੂ ਹੁੰਦੀ ਹੈ ਕਿ ਜਿੰਨੀ ਦੇਰ ਉਹਦੇ ਕਰਮ ਨਿਰਮਲ ਨਹੀਂ ਹੁੰਦੇ, ਓਨੀ ਦੇਰ ਕੋਈ ਧਰਮੀ ਨਹੀਂ ਹੈਗਾ। ਇਹ ਬਾਹਰ ਦੇ ਭੇਖ ਪਹਿਰਾਵੇ ਜਿਹੜੇ ਚਿੰਨ੍ਹ ਹੁੰਦੇ ਧਰਮ ਦੇ, ਇਹ ਪਾ ਕੇ ਧਰਮੀ ਨਹੀਂ ਬਣਦਾ। ਮਹਾਰਾਜ ਕਹਿੰਦੇ ਆ ਵੀ ਰਹਿਤ ਬਿਨਾਂ ਨਾ ਸਿੱਖ ਕਹਾਵੈ, ਰਹਿਤ ਬਿਨਾਂ ਦਰ ਚੋਟਾਂ ਖਾਵੈ। ਸਿੱਧੀ ਜਿਹੜੀ ਗੱਲ ਹੈ ਵੀ ਅੰਦਰ ਦੀ ਰਹਿਤ ਹੈਗੀ ਹੈ, ਆਤਮਿਕ ਅੰਦਰ ਦੀ ਰਹਿਤ, ਅੱਖਾਂ ਨੂੰ ਵਰਜਣਾ, ਮਾਵਾਂ ਧੀਆਂ ਭੈਣਾਂ ਜਾਣੇ ਅੱਖਾਂ ਦੇ ਨਾਲ, ਕੰਨਾਂ ਦੇ ਨਾਲ ਨਿੰਦਿਆ ਨਹੀਂ ਸੁਣਨੀ, ਮੂੰਹ ਦੇ ਨਾਲ ਨਿੰਦਿਆ ਨਹੀਂ ਕਰਨੀ, ਹਾਂਜੀ, ਕਿਸੇ ਦਾ ਬੁਰਾ ਨਹੀਂ ਕਰਨਾ, ਕੋਈ ਗੁਆਂਢੀ ਤਰੱਕੀ ਕਰਦਾ ਉਹਦੇ ਵੱਲ ਦੇਖ ਕੇ ਸੜਨਾ ਨਹੀਂ। ਧਰਮ ਦਾ ਮਤਲਬ ਹੁੰਦਾ ਸ਼ੁਭ ਗੁਣਾਂ ਦਾ ਸੰਗ੍ਰਹਿ। ਧਰਮ ਦਾ ਮਤਲਬ ਹੁੰਦਾ ਸ਼ੁਭ ਗੁਣਾਂ ਦਾ ਸੰਗ੍ਰਹਿ। ਤੇ ਕਿਸੇ ਵੀ ਜਾਤ ਦਾ, ਕਿਸੇ ਵੀ ਕੌਮ ਦਾ, ਕਿਸੇ ਮਜ਼ਹਬ ਦਾ ਬੰਦਾ ਜਦੋਂ ਸ਼ੁਭ ਅਮਲ ਜਿਹਦੇ ਬਣ ਜਾਂਦੇ, ਉਹ ਧਰਮੀ ਹੋ ਜਾਂਦਾ। ਇੱਥੋਂ ਤੱਕ ਵੀ ਕਿਸੇ ਵੀ ਪੰਥ ਦਾ ਬੰਦਾ, ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ ਬੰਦਾ, ਉਹ ਜਦੋਂ ਧਰਮ ਦੀ ਟੀਸੀ ਤੇ ਪਹੁੰਚ ਜਾਂਦਾ ਨਿਰਮਲ ਕਰਮਾਂ ਦੀ, ਉੱਥੇ ਜਾ ਕੇ ਪਰਦੇ ਡਿੱਗ ਹੀ ਜਾਂਦੇ ਹੈਗੇ ਕਿ ਆਹ ਜਾਤ ਕੀ ਆ, ਪਾਤ ਕੀ ਆ, ਔਰਤ ਤੇ ਮਰਦ ਦਾ ਭੇਦ ਮਿਟ ਜਾਂਦਾ ਹੈਗਾ। ਮਿੱਟੀ ਅਤੇ ਸੋਨਾ ਬਰਾਬਰ ਹੋ ਜਾਂਦਾ ਜੀ, ਨਿੰਦਿਆ ਤੇ ਉਸਤਤ ਬਰਾਬਰ ਹੋ ਜਾਂਦੀ ਹੈ। ਮਹਾਰਾਜ ਦੀ ਬਾਣੀ ਦੇ ਵਿੱਚ ਵਾਰ-ਵਾਰ ਦੱਸਿਆ, ਬ੍ਰਹਮ ਗਿਆਨੀ ਦੀ ਇੰਨੀ ਉੱਚੀ ਅਵਸਥਾ ਹੋ ਜਾਂਦੀ ਹੈ। ਬ੍ਰਹਮ ਦ੍ਰਿਸ਼ਟ ਸਮ ਦ੍ਰਿਸ਼ਟ, ਜਿਹੜੀ ਬ੍ਰਹਮ ਦੀ ਦ੍ਰਿਸ਼ਟੀ ਉੱਥੇ ਜਾ ਕੇ ਸਮ ਦ੍ਰਿਸ਼ਟ ਬਰਾਬਰ ਹੋ ਜਾਂਦੀ, ਉੱਚਾ ਨੀਵਾਂ ਸਾਰਾ ਕੁਝ ਬਰਾਬਰ ਹੋ ਜਾਂਦਾ।